ਲਓ ਜੀ, ਅੱਜ ਇੰਨੇ ਸਾਰੇ ਪੈਟਰਨ ਦੇਖ ਕੇ ਤੇ ਸਾਰੇ ਦੇ ਸਾਰੇ ਵਾਈਟ ਕਲਰ 'ਚ 30 knitting Pattern white colour 'ਚ ਜਿਹੜੇ ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ। 30 ਦੇ 30 ਡਿਜ਼ਾਈਨ ਅਲੱਗ ਹੈ, ਵਧੀਆ ਹੈ ਤੇ ਤੁਸੀਂ ਇਹਨਾਂ ਦਾ ਸਕਰੀਨਸ਼ਾਟ ਲੈ ਕੇ ਇਹਨਾਂ ਨੂੰ ਬਣਾ ਸਕਦੇ ਹੋ। ਇਹ ਵੈਸੇ ਮੈਂ ਇਹਨਾਂ ਨੂੰ ਥੋੜਾ ਐਕਸਪਲੇਨ ਵੀ ਕਰੂੰਗੀ ਤੇ ਅਗਰ ਤੁਸੀਂ ਇਸ ਚੋਂ ਕੋਈ ਡਿਜ਼ਾਈਨ ਸਿੱਖਣਾ ਚਾਹੁੰਦੇ ਹੋ ਤਾਂ ਫੁੱਲ ਵੀਡੀਓ ਵੈਸੇ ਮੇਰੇ ਚੈਨਲ ਤੇ ਅਵੇਲੇਬਲ ਹੈ ਤੇ ਤੁਸੀਂ ਮੈਨੂੰ ਦੱਸਿਓ, ਮੈਂ ਤੁਹਾਨੂੰ ਉਹ ਵੀ ਅਵੇਲੇਬਲ ਕਰਵਾ ਦੂੰਗੀ। ਤਾਂ ਫਿਰ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ 'ਚ, ਜਿਸ ਤਰ੍ਹਾਂ ਅਸੀਂ ਇੱਕ ਨਹੀਂ, ਦੋ ਨਹੀਂ, ਪੂਰੇ 30 knitting Pattern, 30 ਦੇ 30 ਵਾਈਟ ਕਲਰ 'ਚ, ਵਾਈਟ ਕਲਰ 'ਚ ਬੁਣੇ ਹੋਏ 30 knitting Pattern ਆਪਾਂ ਅੱਜ ਜਾ ਰਹੇ ਹਾਂ ਬਣਾਉਣ। ਪਹਿਲੇ knitting Pattern ਤੇ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਇਹ। 3 ਪਲੱਸ 1, 4 ਕੁੰਡਿਆਂ ਤੇ ਬਣਿਆ ਹੋਇਆ ਪੈਟਰਨ ਹੈ। ਬਿਲਕੁਲ ਆਸਾਨ ਪੈਟਰਨ ਹੈ, ਸਟ੍ਰੈਚੇਬਲ ਹੈ। ਪੁੱਠੀਆਂ ਸਲਾਈਆਂ ਪੂਰੀਆਂ ਪੁੱਠੀਆਂ ਪਈਆਂ, ਇਸ ਕਰਕੇ ਬਹੁਤ ਹੀ ਜਲਦੀ ਬਣ ਕੇ ਕੰਪਲੀਟ ਹੋਣ ਵਾਲਾ ਇਹ ਪੈਟਰਨ ਹੈ। ਵਾਈਟ ਕਲਰ 'ਚ ਇਹਦੀ ਲੁੱਕ ਬਿਲਕੁਲ ਹੀ ਅਲੱਗ ਆ ਰਹੀ ਹੈ ਤੇ ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਕਿਸੇ ਵੀ ਪ੍ਰੋਜੈਕਟ ਲਈ, ਕਿਸੇ ਵੀ ਪੈਟਰਨ ਲਈ ਬਹੁਤ ਹੀ ਵਧੀਆ ਪੈਟਰਨ ਹੈ। ਥੋੜਾ ਜਿਹਾ ਬੜਾ ਹੈ ਤੇ ਵਧੀਆ ਲੱਗਦਾ। ਤਾਂ ਫਿਰ ਬਣਾਓ ਇਹ ਵਾਲਾ ਪੈਟਰਨ। ਤੇ ਹੁਣ ਆ ਜਾਂਦੇ ਅਸੀਂ ਆਪਣੇ ਅਗਲੇ ਪੈਟਰਨ ਦੇ ਉੱਪਰ। ਪੈਟਰਨ ਬਿਲਕੁਲ ਛੋਟਾ ਛੋਟਾ ਦੇਖੋ, ਬਿਲਕੁਲ ਛੋਟਾ ਜਿਹਾ ਪੈਟਰਨ ਆ ਦੇਖੋ, ਬਹੁਤ ਹੀ ਇਹ ਵੀ ਪਿਆਰਾ ਲੱਗ ਰਿਹਾ। ਤੁਸੀਂ ਇਹਨੂੰ ਐਜ਼ ਅ ਬਾਰਡਰ ਵੀ ਯੂਜ਼ ਕਰ ਸਕਦੇ ਹੋ ਤੇ ਐਜ਼ ਅ ਪੈਟਰਨ ਤੁਸੀਂ ਇਹਨੂੰ ਪਾਈ ਸਕਦੇ ਹੋ। ਸਿਰਫ ਸਾਡਾ ਇਹ ਤਿੰਨ ਕੁੰਡਿਆਂ ਦਾ ਪੈਟਰਨ ਹੈ। 1, 2, 3 ਕੁੰਡਿਆਂ ਤੇ ਪੈਟਰਨ ਬਣ ਕੇ ਆਇਆ ਹੋਇਆ ਤੇ ਪੈਟਰਨ ਦੀ ਲੁੱਕ ਦੇਖੋ ਬਿਲਕੁਲ ਅਲੱਗ ਆ ਰਹੀ, ਵਧੀਆ ਆ ਰਹੀ ਹੈ। ਇਹਦੀ ਬੈਕ ਸਾਈਡ ਵੀ ਵਧੀਆ ਲੱਗ ਰਹੀ ਹੈ ਦੇਖੋ, ਤੇ ਫਰੰਟ ਸਾਈਡ ਵੀ। ਇਹਦੇ ਦੋਨੇ ਸਾਈਡ ਤੁਸੀਂ ਯੂਜ਼ ਕਰ ਸਕਦੇ ਹੋ ਰਿਵਰਸੀਬਲ ਪੈਟਰਨ ਦੇ ਤੌਰ ਤੇ। ਤੇ ਹੁਣ ਆ ਜਾਂਦੇ ਅਗਲੇ ਪੈਟਰਨ ਤੇ। ਅਗਲਾ ਪੈਟਰਨ ਥੋੜਾ ਬੜਾ ਵਾਲਾ ਪੈਟਰਨ ਆ ਦੇਖੋ, ਇਹ ਇਹਦੀ ਲੁੱਕ ਹੈ। ਵਿੱਚ ਅਸੀਂ ਇਹ ਦੋ ਦੋ ਫਲੀਆਂ ਬਣਾਈਆਂ ਹੋਈਆਂ ਤੇ ਇਹ ਵਾਲੀ ਇੱਕ ਤੁਸੀਂ ਕਹਿ ਸਕਦੇ ਹੋ ਕੇਵਲ ਜਾਂ ਉਦਾਂ ਇਹ ਵਾਲਾ ਹੀ ਪੈਟਰਨ ਬਣਦਾ ਹੁੰਦਾ ਤੇ ਪੂਰੇ ਤੇ ਪਿਆ ਹੈ, ਬਹੁਤ ਹੀ ਵਧੀਆ ਲੱਗਦਾ। ਜੈਂਟਸ sweater ਲਈ ਸਭ ਤੋਂ ਵਧੀਆ ਪੈਟਰਨ ਹੈ ਇਹ। ਜੈਂਟਸ sweater ਤੇ ਬਹੁਤ ਹੀ ਵਧੀਆ ਇਹ ਵਾਲਾ ਪੈਟਰਨ ਲੱਗਦਾ। ਇੱਥੋਂ ਅਸੀਂ 1 ਤੋਂ 3, 1 ਤੋਂ 3, 1 ਤੋਂ 3 ਇੱਦਾਂ ਬਣਾ ਕੇ ਨਾਲ ਹੀ 3 ਦਾ 1 ਕੀਤਾ ਹੋਇਆ ਤੇ ਇੱਥੋਂ ਅਸੀਂ ਫਿਰ ਨੀਚੇ ਇੱਕ ਕੁੰਡਾ ਚੁੱਕ ਕੇ, ਨੀਚੇ ਇੱਕ ਕੁੰਡਾ ਚੁੱਕ ਕੇ ਇੱਦਾਂ ਬਣਾਇਆ ਹੋਇਆ। ਤੇ ਇਹ ਹੈ ਪੈਟਰਨ ਦੀ ਫਰੰਟ ਸਾਈਡ ਤੇ ਇਹ ਹੈ ਬੈਕ ਸਾਈਡ। ਤੇ ਸਾਈਡਾਂ ਤੇ ਇਹਦੇ ਦੇਖੋ ਫਲੀਆਂ ਵਾਲਾ ਡਿਜ਼ਾਈਨ ਬਣਾਇਆ ਹੋਇਆ ਦੇਖੋ, ਆ ਸੈਂਟਰ 'ਚ ਵੀ ਫਲੀਆਂ ਤੇ ਸਾਈਡ ਤੇ ਵੀ। ਤੇ ਇਦਾਂ ਹੀ ਜੈਂਟਸ sweater 'ਚ ਬੜਾ ਹੀ ਵਧੀਆ ਸੈੱਟ ਹੋ ਜਾਂਦਾ। ਫਿਰ ਆ ਗਿਆ ਅਗਲਾ ਪੈਟਰਨ ਜਿਹੜਾ ਕਿ ਹੈ ਥੋੜਾ ਛੋਟਾ ਛੋਟਾ। ਇਹ ਵੀ ਛੋਟਾ ਪੈਟਰਨ ਆ ਦੇਖੋ, ਇਹ ਸਾਡਾ 2 2, 4 ਕੁੰਡਿਆਂ ਤੇ ਬਣ ਕੇ ਆਇਆ ਹੋਇਆ, ਬੜੇ ਵਧੀਆ ਪੈਟਰਨ ਹੈ। ਥੋੜੀ ਜਿਹੀ ਜਾਲੀ ਵਾਲਾ ਦੇਖੋ ਤੇ ਸਟ੍ਰੈਚੇਬਿਲਟੀ ਵੀ ਹੈਗੀ। ਇਹਦੀ ਫਰੰਟ ਸਾਈਡ ਹੈ ਤੇ ਇਹਦੀ ਬੈਕ ਸਾਈਡ ਹੈ ਦੇਖੋ। ਤੇ ਇਹਨੂੰ ਵੀ ਤੁਸੀਂ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਥੋੜੀ ਜਿਹੀ ਜਾਲੀ ਹੈ ਤੇ ਇਸੇ ਕਰਕੇ ਸਾਡੀਆਂ ਇਹ ਲਾਈਨਾਂ ਉੱਭਰਵੀਆਂ ਦਿਖਾਈ ਦਿੰਦੀਆਂ ਨੇ। ਅਗਲਾ ਪੈਟਰਨ ਜਿਗ ਜੈਗ ਪੈਟਰਨ ਹੈ ਦੇਖੋ, ਐਦਾਂ ਪੂਰੇ ਤੇ ਇਹ ਐਦਾਂ ਜਿਗ ਜੈਗ ਬਣਦਾ ਆਂਦਾ, ਕੋਈ ਜਾਲੀ ਨਹੀਂ, ਕੋਈ ਕੁਛ ਨਹੀਂ ਹੈ। ਇਹ ਪੈਟਰਨ ਐਦਾਂ ਦਾ ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ। ਅਸੀਂ ਸੈਂਟਰ 'ਚ ਕੁੰਡੇ ਪੁੱਠੇ ਰੱਖੇ ਹੋਏ ਆ ਤੇ ਇਹ ਵਾਲੇ ਕੁੰਡੇ ਸਾਡੇ ਸਿੱਧੇ ਆ। ਅਤੇ ਕੁ ਸਿੱਧੇ ਕੁੰਡਿਆਂ ਦੇ ਨਾਲ ਅਸੀਂ ਇੱਦਾਂ ਚਲੇ ਗਏ ਪਹਿਲਾਂ, ਫਿਰ ਅਸੀਂ ਇੱਦਾਂ ਇਹਨੂੰ ਮੋੜ ਲਿਆ, ਫਿਰ ਅਸੀਂ ਇੱਦਾਂ ਇਹਨੂੰ ਇੱਥੇ ਅਸੀਂ 1 ਤੋਂ 3 ਬਣਾ ਕੇ ਇਹਨੂੰ ਇੱਧਰ ਆਪਾਂ ਕਹਿ ਸਕਦੇ ਵੀ ਕੁੰਡੇ ਉਲਟਾਉਂਦੇ ਚਲੇ ਗਏ। ਕੁੰਡੇ ਉਲਟਾ ਕੇ ਇਹ ਵਾਲਾ ਪੈਟਰਨ ਅਸੀਂ ਬਣਾਇਆ ਹੋਇਆ, ਜਿਗ ਜੈਗ ਪੈਟਰਨ ਆ, ਵਧੀਆ ਲੱਗ ਰਿਹਾ। ਦੇਖੋ, ਤੇ ਇਹਦੀ ਬੈਕ ਸਾਈਡ ਆ ਦੇਖੋ, ਪੁੱਠੀਆਂ ਸਲਾਈਆਂ ਸਾਰੀਆਂ ਪੁੱਠੀਆਂ, ਪੈਟਰਨ ਜਲਦੀ ਬਣਨ ਵਾਲਾ। ਹੁਣ ਆ ਗਏ ਅਗਲੇ ਪੈਟਰਨ ਤੇ, ਤੇ ਇੱਕ ਬਾਰਡਰ ਹੈ ਇਸ 'ਚ। ਆ ਦੇਖੋ, ਇਹ ਵਾਲਾ ਬਾਰਡਰ 'ਚ ਦੇਖੋ ਅਸੀਂ ਇਦਾਂ ਫਲੀਆਂ ਟਾਈਪ ਬਣਾਈਆਂ ਹੋਈਆਂ ਨੇ ਇਹ। ਆ ਦੇਖੋ, ਇਸ 'ਚ ਅਸੀਂ ਕੁੰਡਾ ਉਲਟਾ ਕੇ ਇੱਕ ਵਾਰੀ ਕੁੰਡੇ ਅੰਦਰ ਨੂੰ ਉਲਟਾਏ, ਇੱਕ ਵਾਰੀ ਬਾਹਰ ਨੂੰ, ਇੱਕ ਵਾਰੀ ਅੰਦਰ ਨੂੰ, ਇੱਕ ਬਾਹਰ ਨੂੰ, ਐਦਾਂ ਹੀ ਕਰਕੇ ਇਹਦੀ ਬਟਨ ਪੱਟੀ ਬਣਾਈ ਹੋਈ, ਐਦਾਂ ਹੀ ਇਹਦਾ ਬਾਰਡਰ ਬਣਾਇਆ ਹੋਇਆ। ਤੇ ਤੁਸੀਂ ਐਦਾਂ ਇੱਕ ਬਾਰਡਰ ਬਣਾ ਸਕਦੇ ਹੋ, ਐਦਾਂ ਬਟਨ ਪੱਟੀ ਬਣਾ ਸਕਦੇ ਹੋ, ਤੇ ਦੇਖੋ ਲੁੱਕ ਵਧੀਆ ਆਉਂਦੀ ਹੈ। ਤੇ ਹੁਣ ਆ ਜਾਂਦੇ ਅਸੀਂ ਪੈਟਰਨ ਤੇ। ਪੈਟਰਨ ਦੇਖੋ, ਇਸ 'ਚ ਇਹ ਵਾਲਾ ਅਸੀਂ ਪਾਇਆ ਹੋਇਆ, ਜਿਸ 'ਚ ਕਿ ਦੋ ਕੁੰਡੇ ਅਸੀਂ ਇੱਦਾਂ ਇਹਨੂੰ ਲੈ ਕੇ ਜਾਂਦੇ ਹਾਂ ਤੇ ਇੱਥੇ ਸਾਡੇ ਕੁੰਡੇ ਘਟਦੇ ਆ ਤੇ ਇੱਥੇ ਵੱਧਦੇ ਆ, ਤੇ ਸੈਂਟਰ 'ਚ ਕੁੰਡੇ ਪੁੱਠੇ ਰੱਖੇ ਆ ਤੇ ਇਹ 'ਚ ਵੀ ਪੁੱਠੀਆਂ ਸਲਾਈਆਂ ਪੂਰੀਆਂ ਪੁੱਠੀਆਂ ਪਾਈਆਂ ਹੋਈਆਂ, ਤੇ ਇਹ ਵੀ ਬੜੇ ਹੀ ਜਲਦੀ ਬਣ ਕੇ ਕੰਪਲੀਟ ਹੋ ਜਾਂਦਾ। ਪੈਟਰਨ ਫੇਰ ਆ ਗਿਆ ਛੋਟਾ ਛੋਟਾ ਜਿਹਾ। ਆ ਦੇਖੋ, ਬਿਲਕੁਲ ਛੋਟਾ ਛੋਟਾ ਪੈਟਰਨ ਹੈ, ਇੱਦਾਂ ਲੱਗਦਾ ਜਿੱਦਾਂ crochet ਨਾਲ ਬਣਾਇਆ ਹੁੰਦਾ, ਪਰ ਬਣਿਆ ਹੋਇਆ ਸਲਾਈਆਂ ਦੇ ਨਾਲ। ਆ ਦੇਖੋ, ਸਲਾਈਆਂ ਨਾਲ ਬਣਿਆ ਹੋਇਆ ਵਧੀਆ ਜਿਹਾ ਪੈਟਰਨ ਹੈ। ਇੱਕ ਕੁੰਡੇ ਦਾ ਪੈਟਰਨ ਹੈ, ਸਿਰਫ ਇੱਕ ਕੁੰਡੇ ਤੇ ਪੈਟਰਨ ਬਣ ਕੇ ਆਇਆ ਹੋਇਆ। ਤੇ ਆ ਦੇਖੋ, ਇਹ ਵਿੱਚੋਂ ਇੱਕ ਰੋ ਸਾਡੀ ਸਿੱਧੀ ਜਾਂ ਪੁੱਠੀ ਕੋਈ ਵੀ ਇਹ ਇੱਦਾਂ ਪੈ ਜਾਣੀ। ਤੇ ਰੋਂਗ ਸਾਈਡ ਤੋਂ ਦੇਖੋ, ਇਹ ਇੱਦਾਂ ਦਾ ਲੱਗੇਗਾ, ਕਿਉਂਕਿ ਪੁੱਠੀਆਂ ਸਲਾਈਆਂ ਸਾਰੀਆਂ ਪੁੱਠੀਆਂ ਹੀ ਆ। ਤੇ ਇਹ ਵੀ ਪੈਟਰਨ ਵਧੀਆ ਲੱਗਦਾ, ਤੁਸੀਂ ਇਹਨੂੰ ਕਿਤੇ ਵੀ ਪਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਪਾਉਣ ਲਈ ਇਹ ਵਾਲਾ ਪੈਟਰਨ ਬੈਟਰ ਆ। ਇੱਕ ਹੋਰ ਆ ਗਿਆ ਪੈਟਰਨ, ਜਿਹੜਾ ਕਿ ਦੇਖੋ ਇਸ ਤਰ੍ਹਾਂ ਜੰਜੀਰੀ ਟਾਈਪ ਜਿਹਾ ਬਣਦਾ ਹੁੰਦਾ। ਇਸ 'ਚ ਇੱਦਾਂ ਜੰਜੀਰੀ ਬਣਦੀ ਜਾਊਗੀ। ਅਸੀਂ ਇੱਧਰੋਂ ਇੱਦਾਂ ਕੁੰਡਾ ਉਲਟਾਇਆ, ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਇੱਧਰ ਉਲਟਾ ਲਿਆ, ਫਿਰ ਅਸੀਂ ਇਹ ਵਾਲੇ ਕੁੰਡੇ ਨੂੰ ਇੱਧਰ ਉਲਟਾ ਲਿਆ। ਇੱਦਾਂ ਕਰਕੇ ਇਹ ਕੁੰਡਾ ਉਲਟਾ ਕੇ ਅਸੀਂ ਇਸ ਪੈਟਰਨ ਨੂੰ ਬਣਾਇਆ ਹੋਇਆ ਤੇ ਸੈਂਟਰ 'ਚ ਪੁੱਠੇ ਕੁੰਡੇ ਰੱਖੇ ਹੋਏ ਆ, ਤੇ ਇਹ ਵਾਲਾ ਅਸੀਂ ਧਾਗਾ ਅੱਗੇ ਕਰਕੇ ਧਾਗਾ ਪਿੱਛੇ ਖਿੱਚ ਕੇ ਇਹ ਵਾਲਾ ਪੈਟਰਨ ਬਣਾਇਆ ਹੋਇਆ। ਤੇ ਆ ਦੇਖੋ, ਤੇ ਇਸ 'ਚ ਵੀ ਸਾਰੀਆਂ ਪੁੱਠੀਆਂ ਰੋ ਪੁੱਠੀਆਂ ਪਾਈਆਂ, ਤੇ ਇਹ ਵੀ ਪੈਟਰਨ ਬਹੁਤ ਹੀ ਵਧੀਆ ਲੱਗਦਾ, ਤੁਸੀਂ ਇਹਨੂੰ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹੋ। ਸਟ੍ਰੈਚੇਬਿਲਿਟੀ ਵੀ ਹੈ ਇਸ 'ਚ। ਆ ਦੇਖੋ, ਕਿਤੇ ਵੀ ਪਾਓ ਵਧੀਆ ਲੱਗੂਗਾ। ਅਗਲਾ ਪੈਟਰਨ ਫਿਰ ਬਿਲਕੁਲ ਹੀ ਸੌਖਾ ਜਿਹਾ। ਇਹ ਅਸੀਂ ਪੁੱਠੀ ਸਿਲਾਈ 'ਚ ਸਾਰੇ ਜਿਹੜੇ ਕੁੰਡੇ ਡਬਲ ਕਰਕੇ ਬੁਣੇ ਆ ਤੇ ਸਿੱਧੇ 'ਚ ਅਸੀਂ ਆਪਸ 'ਚ ਇਹਨਾਂ ਨੂੰ ਉਲਟਾ ਲਿਆ ਹੋਇਆ। ਪਹਿਲਾਂ ਇੱਥੇ ਕੁੰਡੇ ਉਲਟਾ ਲਏ, ਫਿਰ ਅਸੀਂ ਇੱਥੇ ਉਲਟਾ ਲਏ, ਐਦਾਂ ਕਰਦੇ ਹੋਏ ਬਸ ਇਸ ਪੈਟਰਨ ਨੂੰ ਅਸੀਂ ਬਣਾਇਆ ਹੋਇਆ। ਇਸ 'ਚ ਪੁੱਠੀਆਂ ਰੋ ਪੂਰੀ ਪੁੱਠੀਆਂ ਪਈਆਂ। ਦੇਖੋ, ਕਿਉਂਕਿ ਅਸੀਂ ਕੁੰਡੇ ਦੇ ਆਪਸ 'ਚ ਇੱਦਾਂ ਉਲਟਾ ਰਹੇ ਹਾਂ, ਇਸ ਕਰਕੇ ਦੇਖੋ ਇਹ ਵੀ ਡੱਬੀਆਂ ਜਿਹੀਆਂ ਤੁਸੀਂ ਕਹਿ ਸਕਦੇ ਹੋ, ਇਹਦੀ ਲੁੱਕ ਆਉਂਦੀ ਹੈ, ਡੱਬੀਆਂ ਜਿਹੀਆਂ ਬਣ ਕੇ ਆਉਂਦੀਆਂ ਨੇ। ਅਗਲਾ ਪੈਟਰਨ ਬਹੁਤ ਹੀ ਵਧੀਆ, ਫਲਾਵਰ ਜਿਹੀ ਸ਼ੇਪ ਇੱਦਾਂ ਪੂਰੇ ਤੇ ਪਿਆ, ਬਹੁਤ ਹੀ ਵਧੀਆ ਲੱਗਦਾ ਹੈ। ਇਹ ਇੱਦਾਂ ਪੂਰੇ ਤੇ ਲਾਈਨਾਂ ਇੱਦਾਂ ਬਣਦੀਆਂ ਜਾਂਦੀਆਂ ਤੇ ਇੱਦਾਂ ਡੱਬੀਆਂ ਡੱਬੀਆਂ ਪੂਰੇ ਤੇ ਆਉਣਗੀਆਂ, ਤੇ ਇਹਦੀ ਲੁੱਕ ਬੜੀ ਹੀ ਅਲੱਗ ਤੇ ਵਧੀਆ ਆਉਂਦੀ ਹੈ, ਤੇ ਤੁਸੀਂ ਇਹਨੂੰ ਵੀ ਟਰਾਈ ਕਰ ਸਕਦੇ ਹੋ। ਇਸ 'ਚ ਵੀ ਪੁੱਠੀਆਂ ਰੋ ਸਾਰੀ ਪੁੱਠੀਆਂ, ਤੇ ਇਹ ਪੈਟਰਨ ਵੀ ਬਹੁਤ ਹੀ ਸੌਖਾ ਤੇ ਵਧੀਆ ਬਣ ਜਾਂਦਾ। ਅਸੀਂ ਇਸ 'ਚ ਬਸ ਇੱਥੋਂ ਕੁੰਡਾ ਚੁੱਕ ਕੇ ਦੋ ਦਾ ਇੱਕ, ਕੁੰਡਾ ਚੁੱਕ ਕੇ ਦੋ ਦਾ ਇੱਕ, ਫਿਰ ਇੱਕ ਕੁੰਡਾ ਇੱਦਾਂ ਹੀ ਅਸੀਂ ਇਹਨੂੰ ਇੱਧਰ ਇੱਧਰ ਲਈ ਜਾਣਾ। ਸੈਂਟਰ 'ਚ ਜਿਹੜੇ ਪੁੱਠੇ ਕੁੰਡੇ ਇਹਨਾਂ ਨੂੰ ਅਸੀਂ ਇੱਦਾਂ ਇੱਦਾਂ ਕਰਕੇ ਅੰਦਰ ਨੂੰ ਲੈ ਗਏ ਫਲੀਆਂ ਨੂੰ, ਫਿਰ ਅਸੀਂ ਇੱਧਰ ਬਾਹਰ ਨੂੰ ਲਿਆਏ, ਫਿਰ ਅਸੀਂ ਅੰਦਰ ਨੂੰ ਲੈ ਗਏ, ਇੱਦਾਂ ਹੀ ਇਸ ਪੈਟਰਨ ਨੂੰ ਬਣਾਇਆ ਹੋਇਆ। ਆ ਗਿਆ ਸਾਡਾ ਬਾਰਡਰ ਤੇ ਨਾਲ ਹੀ ਪੈਟਰਨ।
ਪੈਟਰਨ ਬਿਲਕੁਲ ਸੌਖਾ, ਇੱਕ ਕੁੰਡਾ ਤੋਂ ਚੁੱਕ ਕੇ ਦੋ ਦਾ ਇੱਕ, ਕੁੰਡਾ ਚੁੱਕ ਕੇ ਦੋ ਦਾ ਇੱਕ, ਕੁੰਡਾ ਚੁੱਕ ਕੇ ਦੋ ਦਾ ਇੱਕ, ਇੱਦਾਂ ਅਸੀਂ ਇਸ ਪੈਟਰਨ ਨੂੰ ਬਣਾਇਆ ਹੋਇਆ ਹੈ। ਤੇ ਹਰ ਵਾਰੀ ਅਸੀਂ ਇਹਨੂੰ ਕੁੰਡੇ ਨੂੰ ਇੱਧਰ ਲੈ ਜਾਂਦੇ, ਇਸ ਕਰਕੇ ਇਹ ਲਾਈਨਾਂ ਟੇਢੀਆਂ ਟੇਢੀਆਂ ਗਈਆਂ ਹੋਈਆਂ ਨੇ। ਤੇ ਇੱਦਾਂ ਹੀ ਇਹਦਾ ਦੇਖੋ ਬਾਰਡਰ ਵੀ ਇੱਦਾਂ ਹੀ ਬਣਾਇਆ ਹੋਇਆ। ਅਗਲਾ ਪੈਟਰਨ ਫੇਰ ਬਹੁਤ ਹੀ ਵਧੀਆ ਤੇ ਪਿਆਰਾ ਲੱਗਦਾ ਹੈ। ਜਾਲੀ ਵਾਲਾ ਪੈਟਰਨ ਹੈ, ਲੇਸ ਪੈਟਰਨ ਤੁਸੀਂ ਇਹਨੂੰ ਕਹਿ ਸਕਦੇ ਹੋ। ਇਸ 'ਚ ਦੇਖੋ ਅਸੀਂ ਇੱਥੇ ਦੋ ਦਾ ਇੱਕ, ਦੋ ਦਾ ਇੱਕ ਕਰਕੇ ਇੱਦਾਂ ਡੱਬੀ ਪੈਂਦੀ ਜਾਂਦੀ ਹੈ ਤੇ ਇੱਥੇ ਅਸੀਂ ਸੈਂਟਰ 'ਚ ਇਸ ਚੱਕਦਾਨੇ ਵਾਲਾ ਪੈਟਰਨ ਪਾਇਆ ਹੋਇਆ। ਫਿਰ ਅਸੀਂ ਇੱਥੇ ਦੋ ਦਾ ਇੱਕ, ਦੋ ਦਾ ਇੱਕ ਇੱਦਾਂ ਕਰਦੇ ਹੋਏ ਇਹ ਵਾਲੀਆਂ ਡੱਬੀਆਂ ਬਣਾਈਆਂ ਹੋਈਆਂ। ਲੁੱਕ ਅਲੱਗ ਆਂਦੀ, ਵਧੀਆ ਆਂਦੀ। ਪੁੱਠੀ ਸਾਈਡ ਤੋਂ ਦੇਖੋ ਸਾਰੀਆਂ ਰੋ ਪੁੱਠੀਆਂ ਪਈਆਂ ਹੋਈਆਂ ਨੇ। ਤੇ ਇਹ ਵੀ ਪੈਟਰਨ ਤੁਸੀਂ ਪਾ ਸਕਦੇ ਹੋ, ਬੜੀ ਹੀ ਆਸਾਨੀ ਨਾਲ ਇਹ ਪੈ ਜਾਂਦਾ। ਇੱਕ ਹੋਰ ਆ ਗਿਆ ਜਿਗ ਜੈਗ ਪੈਟਰਨ। ਆ ਦੇਖੋ ਇੱਦਾਂ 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 ਬਹੁਤ ਪਿਆਰਾ ਲੱਗਦਾ ਇਹ ਵੀ। ਦੇਖੋ ਪੂਰੇ ਤੇ ਇੱਦਾਂ ਜਿਗ ਜੈਗ ਬਣਦਾ ਜਾਂਦਾ ਇਹ। ਇਸ 'ਚ ਅਸੀਂ ਇੱਥੇ ਕੁੰਡੇ ਵਧਾਏ ਹੋਏ ਆ ਤੇ ਇਹਨਾਂ ਨੂੰ ਇੱਦਾਂ ਇੱਥੇ ਆ ਕੇ ਅਸੀਂ ਉਲਟਾ ਕੇ ਘਟਾ ਦੇਣਾ। ਬਸ ਇੱਦਾਂ ਹੀ ਅਸੀਂ ਇਸ ਪੈਟਰਨ ਬਣਾਇਆ। ਸਟ੍ਰੈਚੇਬਿਲਟੀ ਬਹੁਤ ਹੈ ਇਸ 'ਚ ਪੈਟਰਨ 'ਚ। ਦੇਖੋ ਇਹ ਰਿਵਰਸੀਬਲ ਪੈਟਰਨ ਹੈ, ਇਹਦੀ ਫਰੰਟ ਸਾਈਡ ਤੇ ਇਹਦੀ ਬੈਕ ਸਾਈਡ ਆ ਦੇਖੋ, ਦੋਨੇ ਹੀ ਵਧੀਆ ਤੇ ਅਲੱਗ ਲੱਗਦੀਆਂ ਨੇ। ਹੋਰ ਆ ਗਿਆ ਛੋਟਾ ਜਿਹਾ ਪੈਟਰਨ, ਪਿਆਰਾ ਜਿਹਾ ਪੈਟਰਨ, ਬਿਲਕੁਲ ਛੋਟਾ ਪੈਟਰਨ ਹੈ, ਸਟ੍ਰੈਚੇਬਿਲਟੀ ਹੈ ਇਸ 'ਚ। ਇਸ 'ਚ ਅਸੀਂ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਾਏ ਹੋਏ ਆ ਪੁੱਠੀ ਸਿਲਾਈ 'ਚ, ਇਸ ਕਰਕੇ ਇਹਦੀ ਸਟ੍ਰੈਚੇਬਿਲਟੀ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ। ਇਸ ਤਰ੍ਹਾਂ ਦੇਖੋ ਗੋਲੇ ਗੋਲੇ ਛੋਟੇ ਛੋਟੇ ਪਏ ਬਹੁਤ ਹੀ ਵਧੀਆ ਲੱਗਦੇ ਨੇ ਤੇ ਨੇੜੇ ਨੇੜੇ ਪਾਏ ਹੋਏ ਆ ਤੇ ਇੱਕ ਕੁੰਡਾ ਸੈਂਟਰ 'ਚ ਅਸੀਂ ਸਿੱਧਾ ਰੱਖਿਆ ਹੋਇਆ ਤੇ ਇਹ ਵੀ ਤੁਸੀਂ ਪੈਟਰਨ ਟਰਾਈ ਕਰ ਸਕਦੇ ਹੋ। ਅਗਲਾ ਪੈਟਰਨ ਫਿਰ ਜਾਲੀ ਵਾਲਾ, ਇਹ ਵਾਲਾ ਜਾਲੀ ਵਾਲਾ ਪੈਟਰਨ ਤੁਸੀਂ ਆਪਣੀ ਜਿਸ ਤਰ੍ਹਾਂ ਲੇਡੀ ਕਾਰਡੀਗਨ ਬਣਾ ਰਹੇ ਹੋ ਉਸ 'ਚ ਇੱਕ ਇੱਕ ਚਲਾ ਸਕਦੇ ਹੋ, ਸੈਂਟਰ 'ਚ ਇੱਕ ਇੱਕ ਤੇ ਬੈਕ ਸਾਈਡ ਤੇ ਇੱਕ ਤੇ ਬਾਹਾਂ 'ਚ ਇੱਕ ਇੱਕ ਪਾ ਕੇ ਤੁਸੀਂ ਇਹਨਾਂ ਆਪਣੇ ਕਾਰਡੀਗਨ ਨੂੰ ਅਲੱਗ ਜਿਹੀ ਲੁੱਕ ਦੇ ਸਕਦੇ ਹੋ। ਬਸ ਇੱਥੇ ਕੁੰਡਾ ਵਧਾ ਲੈਣਾ, ਇੱਥੇ ਘਟਾਉਂਦੇ ਰਹਿੰਦੇ, ਵਧਾ ਗਏ ਘਟਾ ਲਏ, ਵਧਾ ਲਏ ਘਟਾ ਲਏ, ਇੱਦਾਂ ਹੀ ਬਣਿਆ ਹੈ। ਜਾਲੀ 'ਚ ਕੁੰਡਾ ਵੱਧਦਾ ਪਿਆ, ਇੱਥੇ ਇੱਕ ਕੁੰਡਾ ਘਟਦਾ ਪਿਆ। ਦੇਖੋ ਇੱਦਾਂ ਹੀ ਫਿਰ ਸਾਡੇ ਇੱਥੇ ਵਧਣੇ ਸ਼ੁਰੂ ਹੋ ਜਾਣੇ ਤੇ ਇੱਥੇ ਘਟਾ ਦੇਣੇ। ਇੱਦਾਂ ਕਰਦੇ ਹੋਏ ਅਸੀਂ ਇਸ ਪੈਟਰਨ ਨੂੰ ਬਣਾਇਆ ਹੋਇਆ ਤੇ ਲੁੱਕ ਇਹਦੀ ਵੀ ਅਮੇਜ਼ਿੰਗ ਆ ਰਹੀ ਹੈ। ਇੱਕ ਹੋਰ ਜਾਲੀ ਵਾਲਾ ਪੈਟਰਨ ਦੇਖੋ ਜਿਸ 'ਚ ਕਿ ਪੱਤੀਆਂ ਬਣ ਕੇ ਆਈਆਂ ਹੋਈਆਂ ਨੇ। ਇਸ 'ਚ ਦੇਖੋ ਪੁੱਠੀਆਂ ਸਿਲਾਈਆਂ ਪੂਰੀਆਂ ਪੁੱਠੀਆਂ ਤੇ ਇੱਧਰ ਵੀ ਪੁੱਠੀਆਂ, ਪੁੱਠੀਆਂ ਦੇ ਵਿੱਚ ਅਸੀਂ ਸਿੱਧੇ ਸਿੱਧੇ ਕੁੰਡਿਆਂ ਦੀ ਇੱਦਾਂ ਪੱਤੀਆਂ ਬਣਾਈਆਂ ਹੋਈਆਂ। ਦੇਖੋ ਪੁੱਠੇ ਕੁੰਡਿਆਂ 'ਚ ਸਿੱਧੇ ਕੁੰਡੇ ਦੀਆਂ ਪੱਤੀਆਂ ਜਦੋਂ ਪੂਰੇ 'ਚ ਕਾਰਡੀਗਨ 'ਚ ਤੁਹਾਡੇ ਕੋਟੀ 'ਚ ਪੈਣਗੀਆਂ ਤਾਂ ਵਧੀਆ ਇਹਦੀ ਲੁੱਕ ਆਉਂਦੀ ਹੈ। ਅਗਲਾ ਪੈਟਰਨ ਬਹੁਤ ਹੀ ਗੱਫ ਬਣ ਕੇ ਆਇਆ ਹੈ, ਜਿਸ 'ਚ ਅਸੀਂ 1 ਤੋਂ 3 ਤੇ ਫਿਰ 2 ਦਾ 1 ਕੀਤਾ, 1 ਤੋਂ 3 ਕੱਢ ਲੈਣੇ, ਫਿਰ ਅਸੀਂ ਪੁੱਠੀ ਸਿਲਾਈ 'ਚ ਕੁੰਡਿਆਂ ਨੂੰ ਘਟਾ ਦੇਣਾ, 1 ਤੋਂ 3 ਪੁੱਠੀ ਸਿਲਾਈ 'ਚ ਕੁੰਡਿਆਂ ਨੂੰ ਘਟਾ ਦੇਣਾ, 1 ਤੋਂ 3, ਇੱਦਾਂ ਕਰਦੇ ਹੋਏ ਅਸੀਂ ਬਣਾਇਆ ਹੋਇਆ ਇਸ ਪੈਟਰਨ ਨੂੰ। ਲੁੱਕ ਬਿਲਕੁਲ ਅਲੱਗ ਆ ਰਹੀ, ਵਧੀਆ ਲੱਗਦਾ, ਗੱਫ ਪੈਟਰਨ ਹੈ, ਸਟ੍ਰੈਚੇਬਿਲਟੀ ਵੀ ਹੈ। ਆ ਦੇਖੋ ਇੱਦਾਂ ਡੱਬੀਆਂ ਜੀ ਬਣ ਕੇ ਇਹਦੀਆਂ ਆ ਜਾਣੀਆਂ ਨੇ।
ਆ ਦੇਖੋ, ਇਹਦੀ ਬੈਕ ਸਾਈਡ ਤੇ ਇਹਦੀ ਫਰੰਟ ਸਾਈਡ। ਪੈਟਰਨ ਫਿਰ ਛੋਟਾ ਛੋਟਾ ਜਿਹਾ ਜਿਗ ਜੈਗ ਬਣਿਆ ਹੋਇਆ। ਇਸ 'ਚ ਵੀ ਅਸੀਂ ਕੁੰਡੇ ਉਲਟਾਏ ਇੱਧਰ, ਇੱਧਰ, ਇੱਧਰ ਤੇ ਇੱਧਰ ਇਸ ਨੂੰ ਪੈਟਰਨ ਬਣਾਇਆ ਹੋਇਆ ਤੇ ਸੈਂਟਰ 'ਚ ਇਹ ਵਾਲੇ ਕੁੰਡੇ ਅਸੀਂ ਪੁੱਠੇ ਰੱਖੇ ਹੋਏ ਆ। ਤੇ ਪੁੱਠੀ ਰੋ ਦੇ ਵਿੱਚ ਅਸੀਂ ਦੇਖੋ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਬਣਾ ਕੇ ਇਹਨੂੰ ਬਣਾਇਆ ਹੋਇਆ ਹੈ। ਇਸ 'ਚ ਗੈਪ ਅਸੀਂ ਇੰਨੇ ਕੁੰਡਿਆਂ ਤੇ ਰੱਖਿਆ, ਤੁਸੀਂ ਇਹ ਗੈਪ ਨੂੰ ਆਪਣੇ ਹਿਸਾਬ ਨਾਲ ਵਧਾ ਘਟਾ ਵੀ ਸਕਦੇ ਹੋ ਤੇ ਇਹਦੀ ਤੁਸੀਂ ਲੁੱਕ ਆਪਣੇ ਹਿਸਾਬ ਨਾਲ ਇਹਦੀ ਚੇਂਜ ਵੀ ਕਰ ਸਕਦੇ ਹੋ। ਹੋਰ ਪੈਟਰਨ ਜਿਸ ਬਹੁਤ ਹੀ ਸਟ੍ਰੈਚੇਬਲ ਆ, ਦੇਖੋ ਸਟ੍ਰੈਚੇਬਿਲਟੀ ਇਹਦੀ ਬਹੁਤ ਹੈ। ਦੇਖੋ, ਇਹ ਸਾਡਾ 1, 2, 3, 4 ਕੁੰਡੇ ਤੇ ਪਿਆ ਹੋਇਆ। ਆਹ ਇੱਕ ਕੁੰਡਾ ਸਿੱਧਾ, ਇੱਥੇ ਅਸੀਂ ਇੱਕ ਪਹਿਲਾਂ ਬੱਬਲ ਬਣਾ ਲੈਣਾ, ਫਿਰ ਜਿਹੜਾ ਸਿੱਧਾ ਕੁੰਡਾ ਇੱਥੇ ਜਾ ਕੇ ਅਸੀਂ ਇਹਨੂੰ ਦੋ ਦਾ ਇੱਕ ਕਰ ਦਿੰਦੇ ਹਾਂ। ਫਿਰ ਅਸੀਂ ਇੱਥੇ ਇੱਕ ਬੱਬਲ ਬਣਾ ਲੈਂਦੇ ਹਾਂ, ਫਿਰ ਅਸੀਂ ਇਹਨੂੰ ਇੱਦਾਂ ਅਟੈਚ ਕਰ ਦਿੰਦੇ ਹਾਂ। ਇੱਦਾਂ ਕਰਕੇ ਇਹ ਪੈਟਰਨ ਬਣਿਆ ਹੋਇਆ। ਰੋਂਗ ਸਾਈਡ ਤੇ ਸਿੱਧੇ ਤੇ ਸਿੱਧੇ ਤੇ ਪੁੱਠੇ ਤੇ ਪੁੱਠੇ ਪਏ ਹੋਏ। ਪੈਟਰਨ ਦੀ ਲੁੱਕ ਅਮੇਜ਼ਿੰਗ ਆਂਦੀ ਆ। ਦੇਖੋ, ਸਟ੍ਰੈਚੇਬਿਲਟੀ ਬਹੁਤ ਹੈ। ਜੋ ਸਟ੍ਰੈਚ ਹੋ ਜਾਂਦਾ ਤਾਂ ਦੇਖੋ ਇੱਦਾਂ ਦਾ ਲੱਗਦਾ ਤੇ ਤੁਸੀਂ ਇਹਨੂੰ ਵੀ ਕਿਤੇ ਵੀ ਟਰਾਈ ਕਰ ਸਕਦੇ ਹੋ। ਇਹ ਵਾਲਾ ਪੈਟਰਨ ਵੀ ਅਸੀਂ ਪੰਜ ਕੁੰਡਿਆਂ ਤੇ ਬਣਿਆ ਹੋਇਆ। ਪੁੱਠੀ ਸਿਲਾਈ 'ਚ ਅਸੀਂ ਡਬਲ ਕਰਕੇ ਬੁਣ ਲੈਣੇ ਤੇ ਸਿੱਧੀ 'ਚ ਅਸੀਂ ਇਹਦੇ ਪੰਜਾਂ 'ਚੋਂ ਪੰਜ ਕੁੰਡੇ ਬਣਾ ਲੈਣੇ ਆ। ਫਿਰ ਪੁੱਠੀ ਸਿਲਾਈ ਸਿੱਧੀ ਤੇ ਸਿੱਧੀ ਸਿਲਾਈ ਪੁੱਠੀ, ਇੱਦਾਂ ਕਰਦੇ ਹੋਏ ਅਸੀਂ ਦੋ ਰੋ ਵਿੱਚ ਪਾ ਲੈਣੀ। ਫਿਰ ਅਸੀਂ ਇੱਦਾਂ ਹੀ ਇਸ ਪੈਟਰਨ ਨੂੰ ਬਣਾਉਂਦੇ ਚਲੇ ਜਾਣਾ। ਤੇ ਇੱਕ ਇਹ ਬਾਰਡਰ ਟਰਾਈ ਕੀਤਾ ਹੋਇਆ ਕੁਛ ਅਲੱਗ ਜਿਹਾ, ਦੇਖੋ ਇਸ 'ਚ ਕੁੰਡਾ ਉਲਟਾ ਕੇ ਬੁਣਿਆ ਹੈ ਤੇ ਸੈਂਟਰ 'ਚ ਦੋ ਕੁੰਡੇ ਪੁੱਠੇ ਰੱਖੇ ਹੋਏ ਆ, ਦੇਖੋ। ਤੇ ਇਹ ਵੀ ਇੱਕ ਬਾਰਡਰ ਤੁਸੀਂ ਟਰਾਈ ਕਰ ਸਕਦੇ ਹੋ। ਇਹ ਸਾਡਾ ਅੱਜ ਦਾ ਲਾਸਟ ਪੈਟਰਨ ਜਿਹੜਾ ਵਧੀਆ ਲੱਗਦਾ। ਇਸ 'ਚ ਅਸੀਂ ਸਿੱਧੀ ਸਿਲਾਈ ਪੁੱਠੀ ਪਾ ਦੇਣੀ ਹੈ ਤੇ ਉੱਥੋਂ ਅਸੀਂ ਕੁੰਡਾ ਚੁੱਕ ਕੇ ਬੁਣਿਆ ਹੋਇਆ ਆ, ਦੇਖੋ। ਤੇ ਇਹਦੀ ਵੀ ਲੁੱਕ ਅਮੇਜ਼ਿੰਗ ਆਉਂਦੀ ਹੈ। ਤਾਂ ਫਿਰ ਇਹ ਸੀ ਅੱਜ ਦੇ 25 30 ਪੈਟਰਨ knitting ਦੇ, ਜਿਨ੍ਹਾਂ ਚੋਂ ਤੁਸੀਂ ਕੋਈ ਵੀ ਚੁਣ ਕੇ ਬਣਾ ਸਕਦੇ ਹੋ ਆਪਣਾ ਇੱਕ ਵਧੀਆ ਜਿਹਾ ਪ੍ਰੋਜੈਕਟ। ਸਕਰੀਨਸ਼ਾਟ ਲਓ ਤੇ ਇਹਨਾਂ ਨੂੰ ਬਣਾਵੋ।